ਪੰਜਾਬ ਦੇ ਵਿੱਚ ਵੱਧ ਰਹੇ ਇਹੋ ਜਿਹੇ ਕੇਸ ਜਿਨ੍ਹਾਂ ਤੋਂ ਸਾਫ਼ ਪਤਾ ਲੱਗਦਾ ਹੈ ਕਿ ਘਰਾਂ ਦੇ ਵਿੱਚ ਪਿਆਰ ਕਿਤੇ ਵੀ ਨਹੀਂ ਰਿਹਾ। ਘਰਾਂ ਦੇ ਵਿੱਚ ਸਿਰਫ ਉੱਪਰੋਂ ਉੱਪਰੋਂ ਗੱਲਾਂ ਹੁੰਦੀਆਂ ਨੇ, ਜਿਹੜੀਆਂ ਅਸਲ ਜੜ੍ਹ ਨੇ ਇਹਨਾਂ ਰਿਸ਼ਤਿਆਂ ਦੇ ਘਾਣ ਦਾ, ਉਹਨਾਂ ਨੂੰ ਦੇਖਿਆ, ਸੁਣਿਆ ਤੇ ਸਮਝਿਆ ਹੀ ਨਹੀਂ ਜਾ ਰਿਹਾ। ਇੱਕ ਛੱਤ ਦੇ ਹੇਠਾਂ ਲੋਕ ਜ਼ਰੂਰ ਰਹਿ ਰਹੇ ਨੇ, ਪਰ ਇੱਥੇ ਪਿਆਰ ਦੀ ਥਾਂ ਉਹ ਆਪਣੀਆਂ ਸਿਰਫ ਜ਼ਰੂਰਤਾਂ ਨੂੰ ਪੂਰੀਆਂ ਕਰ ਰਹੇ ਨੇ। ਇਸੇ ਕਰਕੇ ਹੀ ਤਾਂ ਜਦੋਂ ਕੋਈ ਮੁੰਡਾ ਜਾਂ ਫਿਰ ਕੁੜੀ ਵਿਦੇਸ਼ ਦੇ ਵਿੱਚ ਚਲਾ ਜਾਂਦਾ ਹੈ, ਖਾਸ ਤੌਰ ਤੇ ਹੁਣ ਜਿਹੜੀ ਖਬਰ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉੱਥੇ ਇੱਕ ਵਿਆਹੁਤਾ ਔਰਤ, ਇੱਕ 4 ਸਾਲ ਦੇ ਬੱਚੇ ਦੀ ਮਾਂ ਜਦੋਂ ਵਿਦੇਸ਼ ਗਈ, ਇੰਗਲੈਂਡ ਗਈ, ਤਾਂ ਉੱਥੇ ਜਾ ਕੇ ਆਪਣੇ ਪਰਿਵਾਰ ਨੂੰ ਹੀ ਭੁੱਲ ਗਈ। ਦਰਅਸਲ ਇੱਥੇ ਰਹਿੰਦੇ ਹੋਏ ਹੋਣਾ ਇਹੀ ਹੈ ਕਿ ਇੱਕ ਛੱਤ ਦੇ ਹੇਠਾਂ ਜਦੋਂ ਇਹ ਸਾਰਾ ਪਰਿਵਾਰ ਰਹਿ ਰਿਹਾ ਸੀ ਤਾਂ ਇੱਥੇ ਉਹ ਕੁੜੀ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦੀ ਹੋਣੀ ਹੈ, ਪਰ ਜਦੋਂ ਇਹ ਸਾਰੀਆਂ ਜ਼ਰੂਰਤਾਂ ਬਾਹਰੋਂ ਪੂਰੀਆਂ ਹੋਣ ਲੱਗ ਜਾਣ, ਫਿਰ ਇਹੋ ਜਿਹੇ ਰਿਸ਼ਤਿਆਂ ਦੇ ਵਿੱਚ ਕੁੜੀ ਅਤੇ ਮੁੰਡਾ ਦੋਵੇਂ ਹੀ ਘਰਾਂ ਦੇ ਵੱਲ ਮੁੜ ਕੇ ਮੂੰਹ ਨਹੀਂ ਕਰਦੇ। ਵਿੱਚ ਰਹਿੰਦਾ ਹੋਇਆ ਪਰਿਵਾਰ ਚੰਗੀ ਤਰ੍ਹਾਂ ਜਾਣਦਾ ਹੁੰਦਾ ਹੈ ਕਿ ਅਸੀਂ ਕੀ ਕੁਝ ਕੀਤਾ ਹੈ, ਕੀ ਕੁਝ ਸਾਡੇ ਰਿਸ਼ਤੇ ਦੇ ਵਿੱਚ ਹੋਇਆ ਹੈ। ਇਸ ਖਬਰ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇੱਥੇ ਕੁੜੀ ਦੇ ਵਿਦੇਸ਼ ਜਾਣ ਤੋਂ ਬਾਅਦ ਉਸਦਾ ਪਤੀ ਖੁਦ ਆਪਣੀ ਜ਼ੁਬਾਨੀ ਦੱਸ ਰਿਹਾ ਹੈ ਕਿ ਜਿੰਨਾ ਟਾਈਮ ਮੇਰੀ ਪਤਨੀ ਮੇਰੇ ਨਾਲ ਇਸ ਘਰ ਦੇ ਵਿੱਚ ਰਹੀ, 2 ਸਾਲ ਤੱਕ ਅਸੀਂ ਇਕੱਠੇ ਸੀ, ਘਰ ਦੇ ਵਿੱਚ ਇੱਕ ਪੁੱਤ ਨੇ ਜਨਮ ਲਿਆ, ਇੰਨਾ ਖੁਸ਼ਹਾਲ ਸੀ ਸਾਰਾ ਕੁਝ ਕਿ ਕਦੇ ਉਸਨੂੰ ਲੱਗਿਆ ਹੀ ਨਹੀਂ ਕਿ ਇਹੋ ਜਿਹੀ ਵੀ ਕੋਈ ਗੱਲ ਹੋ ਸਕਦੀ ਹੈ। 25 ਲੱਖ ਰੁਪਇਆ ਲਗਾ ਕੇ ਉਸਨੇ ਆਪਣੀ ਪਤਨੀ ਨੂੰ ਵਿਦੇਸ਼ ਭੇਜ ਦਿੱਤਾ, ਪਰ ਇੱਥੇ ਰਹਿੰਦੇ ਹੋਏ ਹੀ ਵਿਆਹ ਦੀਆਂ ਐਲਬਮਸ, ਫੋਟੋਆਂ ਤੇ ਹੋਰ ਇਹੋ ਜਿਹੇ ਸਬੂਤ ਇਸ ਕੁੜੀ ਨੇ ਆਪਣੀ ਮਾਂ ਨੂੰ ਚੁਕਵਾ ਦਿੱਤੇ। ਇਹ ਇਲਜ਼ਾਮ ਨੇ ਮੁੰਡੇ ਦੇ ਵੱਲੋਂ ਲਗਾਏ ਗਏ ਅਤੇ ਉੱਥੇ ਜਾਣ ਤੋਂ ਬਾਅਦ ਕੁੜੀ ਨੇ ਗੱਲ ਤੱਕ ਨਹੀਂ ਕੀਤੀ। ਕੋਈ ਇਹੋ ਜਿਹੀ ਸਖਤ ਸੁਭਾਅ ਦੀ ਹੀ ਮਾਂ ਹੋਣੀ ਹੈ ਜਿਹਨੇ ਆਪਣੇ ਬੱਚੇ ਦੇ ਨਾਲ ਵੀ ਗੱਲ ਨਹੀਂ ਕੀਤੀ। ਬਹੁਤ ਔਖਾ ਹੈ ਕਿਸੇ ਵੀ ਮਾਂ ਦੇ ਲਈ ਆਪਣੇ ਬੱਚੇ ਤੋਂ ਬਿਨਾਂ ਰਹਿਣਾ ਅਤੇ ਇੱਥੇ ਤਾਂ ਉਹ ਗੱਲਬਾਤ ਵੀ ਨਹੀਂ ਕਰ ਰਹੀ, ਇਹ ਪਤੀ ਦਾ ਕਹਿਣਾ ਹੈ। ਪਰ ਜੇ ਵਾਕਈ ਹੀ ਇਹੋ ਜਿਹੀ ਕੋਈ ਗੱਲ ਹੈ ਜਾਂ ਤਾਂ ਜ਼ਰੂਰ ਇਸ ਦੇ ਪਿੱਛੇ ਦੀ ਕੋਈ ਹੋਰ ਕਹਾਣੀ ਹੋਣੀ ਹੈ, ਕਿਉਂਕਿ ਪਰਿਵਾਰਕ ਮੈਂਬਰ ਚੰਗੀ ਤਰ੍ਹਾਂ ਜਾਣਦੇ ਹੁੰਦੇ ਨੇ ਕਿ ਇੱਥੇ ਕੀ ਕੁਝ ਹੋਇਆ ਸੀ, ਕਿਹੜੀ ਗੱਲ ਦਾ ਗੁੱਸਾ ਗਿਲਾ ਸੀ ਜਾਂ ਫਿਰ ਕਿਹੜੀ ਇਹੋ ਜਿਹੀ ਗੱਲ ਆਖ ਦਿੱਤੀ ਗਈ ਸੀ ਜਿਸ ਤੋਂ ਬਾਅਦ ਇਹ ਰਿਸ਼ਤਾ ਇਸ ਕਦਰ ਟੁੱਟਿਆ ਕਿ ਅੱਜ ਉਹ ਔਰਤ ਆਪਣੇ ਹੀ ਪਤੀ ਦੇ ਵੱਲ, ਆਪਣੇ ਹੀ ਪੁੱਤ ਦੇ ਵੱਲ ਮੂੰਹ ਨਹੀਂ ਕਰ ਰਹੀ ਅਤੇ ਵਿਦੇਸ਼ ਦੇ ਵਿੱਚ ਆਰਾਮ ਨਾਲ ਬੈਠੀ ਹੈ, ਜਿਵੇਂ ਕਿ ਇਸ ਪਤੀ ਦੇ ਸ਼ਬਦ ਨੇ। ਜਦੋਂ ਉਸ ਕੁੜੀ ਦੇ ਨਾਲ ਗੱਲਬਾਤ ਕੀਤੀ ਗਈ, ਕਿਉਂਕਿ ਇਸ ਮੁੰਡੇ ਦਾ ਇੱਕ ਭਰਾ ਵਿਦੇਸ਼ ਦੇ ਵਿੱਚ ਵੀ ਰਹਿੰਦਾ ਹੈ, ਤਾਂ ਉਹ ਕੁੜੀ ਨੇ ਸਾਫ਼ ਕਹਿ ਦਿੱਤਾ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦੀ। ਕੁੜੀ ਦੇ ਮਾਪਿਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਦੋਹਾਂ ਦੇ ਵਿੱਚ ਸਮਝੌਤਾ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪੁਲਿਸ ਦੇ ਕੋਲ ਇਹ ਮਾਮਲਾ ਪਹੁੰਚ ਚੁੱਕਿਆ ਹੈ ਅਤੇ ਇੱਥੇ ਜਾ ਕੇ ਗੱਲ ਨਿਬੜੀ ਹੈ ਕਿ ਜਾਂ ਤਾਂ ਉਹ 25 ਲੱਖ ਰੁਪਏ ਵਾਪਸ ਕਰ ਦੇਣ, ਜੋ ਕਿ ਉਹ ਨਹੀਂ ਕਰ ਸਕਦੇ, ਜਿਵੇਂ ਕਿ ਕੁੜੀ ਦੇ ਮਾਪਿਓ ਆਖਦੇ ਨੇ, ਜਾਂ ਫਿਰ ਦੂਸਰੀ ਸ਼ਰਤ ਇਹ ਰੱਖੀ ਗਈ ਹੈ ਕਿ ਕੁੜੀ ਵਾਪਸ ਆ ਕੇ ਆਪਣਾ ਘਰ-ਬਾਰ ਸੰਭਾਲੇ, ਬੱਚੇ ਨੂੰ ਸੰਭਾਲੇ, ਪਤੀ ਨੂੰ ਦੇਖੇ, ਜਾਂ ਫਿਰ ਇਹਨਾਂ ਦੋਹਾਂ ਨੂੰ ਹੀ ਉਹ ਬਾਹਰ ਲੈ ਕੇ ਚਲੀ ਜਾਵੇ। ਇਹੋ ਜਿਹੇ ਹਾਲਾਤ ਅਤੇ ਇਹੋ ਜਿਹੀ ਕਹਾਣੀ ਕੋਈ ਨਵੀਂ ਨਹੀਂ ਹੈ, ਜਿੱਥੇ ਵਿਆਹ ਤੋਂ ਬਾਅਦ ਕੁੜੀ ਦੇ ਉੱਪਰ ਪੈਸਾ ਲਗਾਇਆ ਗਿਆ, ਜਿਹਨੇ ਕਿ ਆਇਲਸ ਕੀਤੀ ਹੁੰਦੀ ਹੈ ਤੇ ਉੱਥੇ ਜਾ ਕੇ ਉਹ ਆਪਣੇ ਪਤੀ ਜਾਂ ਫਿਰ ਸਹੁਰੇ ਪਰਿਵਾਰ ਨੂੰ ਭੁੱਲ ਜਾਂਦੀ ਹੈ, ਨੰਬਰ ਬਲੌਕ ਕਰ ਦਿੰਦੀ ਹੈ, ਕਿਸੇ ਦੇ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦੀ ਤੇ ਇਸ ਦੇ ਪਿੱਛੇ ਦਾ ਕਾਰਨ ਉਹ ਕੋਈ ਵੀ ਦਿੰਦੀ ਹੋਵੇ, ਪਰ ਇਹੀ ਹੈ ਕਿ ਇੱਥੇ ਰਹਿੰਦੇ ਹੋਏ ਉਸਨੂੰ ਉਸ ਰਿਸ਼ਤੇ ਦੇ ਵਿੱਚ ਜਾਂ ਤਾਂ ਪਿਆਰ ਮੁਹੱਬਤ ਨਹੀਂ ਮਿਲਿਆ, ਜੇਕਰ ਉਸਨੇ ਰਿਸ਼ਤਾ ਨਿਭਾਉਣ ਦੀ ਖਾਤਰ ਵਿਆਹ ਕੀਤਾ ਹੋਣਾ। ਪਰ ਜੇਕਰ ਉਸਨੇ ਵਿਆਹ ਹੀ ਇਸ ਖਾਤਰ ਕੀਤਾ ਸੀ ਕਿ ਇੱਥੋਂ ਮੈਂ ਪੈਸੇ ਲਗਵਾ ਲਵਾਂਗੀ, ਇਹ ਪਰਿਵਾਰ ਮੇਰੇ ਤੇ ਪੈਸੇ ਲਗਾਏਗਾ ਤੇ ਮੈਂ ਵਿਦੇਸ਼ ਦੇ ਵਿੱਚ ਜਾ ਕੇ ਇਹਨਾਂ ਨੂੰ ਛੱਡ ਕੇ ਆਰਾਮ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਾਂਗੀ, ਇਹ ਇਸ ਕੁੜੀ ਦੀ ਸੋਚ ਤੇ ਹੈ ਕਿ ਆਖਿਰਕਾਰ ਇਸ ਦੇ ਪਿੱਛੇ ਦਾ ਕਾਰਨ ਕੀ।